ਛੋਟਿਆਂ ਨੇ ਖੂਨਦਾਨ ਦੇ ਵਿੱਚ ਇੱਕ ਦਿਨ ਰਾਤ ਇੱਕ ਘਰਤੀ ਜੋ ਕਿ ਮੀ ਕਹਿੰਦਾ ਸੀ ਮੈਂ ਨਹੀਂ ਹਟਣਾ ਤੇ ਕਹਿੰਦੇ ਅਸੀਂ ਨਹੀਂ ਹਟਣਾ ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੀਆਂ ਗੱਡੀਆਂ ਕਰਕੇ ਆਪ ਭੇਜ ਗਏ ਵੀ ਬੰਦੇ ਨਾਲ ਲਿਆਂਦੇ ਜਦੋਂ ਗੱਸੇ ਆਉਣੇ ਭਾਈ ਸਾਹਿਬ ਨੇ ਇੱਕੋ ਬੰਦੇ ਨੇ 40 ਬੰਦੇ ਲਿਆਂਦੇ 40 ਹੀ ਲਿਉਣੇ ਇਕੱਲੇ ਹੀ ਤੇ ਆਦੇ ਤੇ ਚਾਰ ਜੇ ਆ ਗਏ ਇਦਾਂ ਦੇ ਤੇ ਸਾਰਾ ਖੂਨਦਾਨ ਕੈਂਪ ਲੱਗ ਗਿਆ ਇਸ ਤੋਂ ਵੱਡਾ ਖੂਨਦਾਨ ਤੋਂ ਵੈਸੇ ਕਿ ਫੈਕਟਰੀ ਵੀ ਨਹੀਂ ਬਣਦਾ ਕਿਤੇ ਵੇਚਣਾ ਨਹੀਂ ਇਹ ਵੀ ਜਾ ਕੇ ਬਾਜ਼ਾਰ ਚ ਵੇਚਦਾ ਲਿਆਉਣਾ ਹੈ। ਇਹੀ ਜਿਹੜਾ ਦਿੱਤਾ ਲੋਕਾਂ ਨੂੰ ਇਹੀ ਮਿਲਦਾ ਹੈ। ਇਹ ਤੋਂ ਵਗੈਰ ਕੋਈ ਦੋ ਇਹ ਚ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਇਹ ਚ ਕੋਈ ਜੈਨਵਾਦ ਨਹੀਂ ਕੋਈ ਬਾਨੀਆਂ ਬਰਾਦਰੀ ਕੋਈ ਕੁਝ ਨਹੀਂ। ਇਹਦਾ ਰੰਗ ਇੱਕੋ ਹੀ ਹੈ। ਇਸ ਕਰਕੇ ਉਹ ਗਰੀਬ ਦਾ ਵੀ ਉਨਾ ਹੀ ਕੰਮ ਦਿੰਦਾ, ਅਮੀਰ ਦਾ ਵੀ ਉਨਾ ਹੀ ਕੰਮ ਦਿੰਦਾ। ਪ੍ਰਧਾਨ ਮੰਤਰੀ ਜੀ ਵੀ ਉਨਾ ਹੀ ਕੰਮ ਦਿੰਦਾ, ਮੁੱਖ ਮੰਤਰੀ ਜੀ ਵੀ ਉਨਾ ਹੀ ਕੰਮ ਦਿੰਦਾ। ਸਰਹੇਕ ਲਈ ਉਹ ਇੱਕੋ ਹੀ ਖੂਨ ਹੈ। ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ ਜਿਹਨੇ ਖੂਨ ਦਾਨ ਕਰਤਾ। ਤਿੰਨ ਬੰਦਿਆਂ ਦੀ ਜਿੰਦਗੀ ਇੱਕ ਬੋਤਲੇ ਵਿੱਚ ਆਤੀ ਤਿੰਨ ਜਿੰਦਗੀਆਂ ਬਚ ਗਈਆਂ ਇਸ ਤੋਂ ਹੋਰ ਵੱਡਾ ਪੁੰਨ ਕੀ ਹੋ ਸਕਦਾ ਇੱਕ ਬੰਦੇ ਨੂੰ ਤੁਸੀਂ ਸਖਦੇ ਸਿੱਟੇ ਮੇਨੂੰ ਸੱਟ ਲੱਗੀ ਉਹਨੂੰ ਬਚਾਲੋ ਉਹਦਾ ਬਹੁਤ ਵੱਡਾ ਪੁੰਨ ਹੈ ਇਹ ਤਾਂ ਖੂਨ ਹੀ ਦੇਤਾ ਤਿੰਨ ਜਿੰਦਗੀਆਂ ਬਚਾਤੀ ਇਹ ਤੋਂ 더 ਵੱਡਾ ਪੁੰਨ ਕਿਹੜਾ ਹੈ ਇਸ ਕਾ ਕੇਸੀ ਜਿਨ੍ਹਾਂ ਨੂੰ ਸਨਮਾਨਤ ਹੋਇਆ ਕੀਤਾ ਇਹ ਤੋਂ ਵੱਡਾ ਕੋਈ ਇਹ ਤਾਂ ਇੱਕ ਮਾਨਦਾਨ ਦੇਣ ਵਾਲੀ ਗੱਲ ਆ ਹੋਰ ਵੀ ਇਹਦੇ ਨਾਲ ਕੋਈ ਵੱਡੀ ਪਦਵੀ ਨਹੀਂ ਮਿਲ ਗਈ ਇੱਕ ਹੀ ਮਾਨ ਸਨਮਾਨ ਆ ਦੇ ਨਾਲ ਸਾਰਿਆਂ ਦਾ ਅਸੀਂ ਧੰਨਵਾਦ ਕਰੀਏ ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਸਾਰਿਆਂ ਨੇ ਵੱਧ ਵੱਧ ਚੜ ਕੇ ਹਿੱਸਾ ਲਿਆ ਮੈਂ ਕਹਿੰਦਾ ਅੱਗੇ ਤੋਂ ਜੇ ਹੁਣ ਇੱਕ ਵਾਰੀ ਸਾਲ ਚਾਹਤ ਦੋ ਵਾਰੀ ਹੋ ਜਾਣਾ ਇੱਦਾਂ ਹੀ ਕਰਦੇ ਕਰਦੇ 15000 ਜੁਟ ਪਰਸੋ ਬਾਉ ਜੀ ਦਾ ਚੋਪੜਾ ਜੀ ਦੱਸਦੇ ਸੀ ਕਿ 15000 ਜੁਟ ਹੋ ਚੁੱਕਾ ਹੈ ਪਤਾ ਨਹੀਂ ਹੱਲੇ ਹੋਰ ਵੀ ਹੋ ਜੂਗਾ ਹੱਲੇ ਵੀ ਕੈਂਪ ਚੱਲਦਾ ਹੀ ਪਿਆ ਹੈ ਇਸ ਕਰਕੇ ਅਸੀਂ ਬਹੁਤ ਬਹੁਤ ਇਹਨਾਂ ਦੇ ਸਾਰੇ ਜਿਹੜੇ ਹੋਰ ਕੈਂਪਾਂ ਦੇ ਜਿਨ੍ਹਾਂ ਨੇ ਖੂਨਦਾਨ ਕੀਤਾ ਉਹਨਾਂ ਦਾ ਧੰਨਵਾਦ ਕਰੀਏ ਅੱਜ ਜਿਹੜਾ ਆਪਣੇ ਸਾਰੇ ਭਰਾਵਾਂ ਦਾ ਅੱਜ ਸਨਮਾਨ ਸਮਾਰੋਹ ਰੱਖਿਆ ਗਿਆ ਸੀਗਾ ਸਾਡੇ ਦਰਸ਼ਨ ਲਾਲ ਵਿਵੇਜਾ ਜੀ ਉਹਨਾਂ ਦੇ ਆਫਿਸ ਵਿਕੇ ਔਰ ਸਾਡੇ ਨਾਲ ਨੀਰੇਜ ਉਜਾ ਫੋਟਾ ਜੀ ਕਾਉਂਸਲਰ ਸਾਹਿਬ ਨੇ ਉਹਨਾਂ ਦੇ ਨਾਲ ਅਸੀਂ ਮਿਲ ਕੇ ਇੱਕ ਵੀੜਾ ਚੁੱਕਿਆ ਸੀਗਾ ਕਿ ਜਿਹੜੇ ਦਿਨ ਰਾਤ ਇੱਕ ਕਰਕੇ ਸਾਡੇ ਅਮਰ ਸ਼ਹੀਦ ਦਰਾਲਾ ਜਗਤ ਨਾਰਾਇਣ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਸੀ ਕੱਲ ਉਸ ਸਬੰਧ ਦੇ ਵਿੱਚ ਅਸੀਂ 31 ਅਗਸਤ ਨੂੰ ਬਲੱਡ ਕੈਂਪ ਲਗਾਇਆ ਸੀ ਲੁਧਿਆਣਾ ਕਲਾਪ ਵਿਕੇ ਔਰ ਮੇਰੇ ਭਰਾਵਾਂ ਨੇ ਸੰਨੀ ਲੱਕੀ ਵਿਜੇ ਮੱਟੂ ਮਣੀ ਔਰ ਜਿੰਨੇ ਵੀ ਸਾਰੇ ਮੇਰੇ ਭਰਾ ਉਹਨਾਂ ਨੇ ਮਿਲ ਕੇ ਦਿਨ ਰਾਤ ਕਰਕੇ ਨਾ ਦੇਖ ਕੇ بارش ਨੂੰ ਦੇਖਦੇ ਹੋਏ ਉਹਨਾਂ ਨੇ ਆਪਣੀ ਆਪਣੀਆਂ ਗੱਡੀਆਂ ਕਨਵੇਸਾਂ ਕਰਕੇ ਦੇਖੋ blood ਇਕੱਠਾ ਕੀਤਾ ਕੋਈ 20 ਲੈ ਆ ਰਿਹਾ ਕੋਈ 30 ਲੈ ਆ ਰਿਹਾ ਕੋਈ 40 ਲੈ ਆ ਰਿਹਾ ਮੈਂ ਆਪਣੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਔਰ ਸਾਡੇ ਦਰਸ਼ਨਾਲ ਵਿਵੇਜਾ ਜੀ ਦਾ ਔਰ ਬੋਟਾ ਜੀ ਦਾ ਮੈਂ ਧੰਨਵਾਦ ਕਰਦਾ ਕਿ ਜਿਹੜਾ ਇਹ ਖੂਨ ਹੈ ਉਹ ਅੱਜ ਕੱਲ ਤੁਹਾਨੂੰ ਪਤਾ ਹੈ ਕਿ ਜਿਹੜੇ ਛੋਟੇ ਬੱਚਿਆਂ ਨੂੰ থੈਲਸੀਮੀਆ ਦੀ ਬਿਮਾਰੀ ਚੱਲੀ ਹੈ ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਬੀੜਾ ਚੁੱਕਿਆ ਸੀਗਾ ਕਿ ਉਹ ਬੱਚਿਆਂ ਦੀ ਜਾਨਾਂ ਬਚਾਈਏ ਜਿਨ੍ਹਾਂ ਦਾ 10-15 ਦਿਨ ਬਾਅਦ ਖੂਨ ਪਾਣੀ ਬਣ ਜਾਂਦਾ ਅਸੀਂ ਇਹੀ ਸੋਚ ਲੈ ਕੇ ਚੱਲੇ ਆਂ ਔਰ ਅਸੀਂ ਸੋਚਦੇ ਆਂ ਕਿ ਇਸ ਕੰਮ ਨੂੰ ਪੰਜਾਬ ਕੇਸੀ ਦੇ ਸਾਡੇ ਆਦਰਨੀਆ ਵੱਡੇ ਬੌਜੀ ਵਿਜੇ ਚੋਪੜਾ ਜੀ ਨੇ ਸਾਨੂੰ ਪ੍ਰੇਰਣਾ ਦਿੱਤੀ ਹੈ ਔਰ ਸਾਡੇ ਬਾਊ ਜੀ ਅਮਨਾਰ ਚੋਪੜਾ ਜੀ ਨੇ ਔਰ ਸਾਡੇ ਨੌਜਵਾਨ ਦਿਲਾ ਦੀ ਧੜਕਣਾਂ ਜਿਹੜੇ ਅਭਿਜੇ ਚੋਪੜਾ ਜੀ ਸਾਡੇ ਡਾਇਰੈਕਟਰ ਪੰਜਾਬ ਕੇਸੀ ਉਹਨਾਂ ਨੇ ਕਿਹਾ ਅਸੀਂ ਉਹਨਾਂ ਦਾ ਕਹਿਣਾ ਕਦੇ ਜ਼ਿੰਦਗੀ ਚ ਮੋੜਾਂਗੇ ਨਹੀਂ ਔਰ ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਜਦੋਂ ਵੀ ਲਾਉਣਗੇ ਬਲੱਡ ਦੀ ਜਾਂ ਜਿਹੜੇ ਮੈਡੀਕਲ ਕੈਂਪ ਲੱਗਦੇ ਆ ਸਾਡੇ ਆਧਨੀਆ ਜਿਹੜੇ ਮਾਤਾ ਜੀ ਸਾਡੇ ਬਾਊ ਜੀ ਦੇ ਉਹਨਾਂ ਦੇ ਉਹ ਵੀ ਲਾਵਾਂਗੇ ਔਰ ਵੱਧ ਤੋਂ ਵੱਧ ਯੋਗਦਾਨ ਆ ਜਿਹੜਾ ਪੰਜਾਬ ਕੇਸੀ ਜਿੱਥੇ ਵੀ ਸਾਡੀ ਡਿਊਟੀ ਲਗਾਏਗੀ ਅਸੀਂ ਵੱਧ ਚੜ ਕੇ ਅਸੀਂ ਇਹ ਯੋਗਦਾਨ ਪਾਵਾਂਗੇ ਜੈ ਹਿੰਦ ਅੱਜ ਇੱਕ ਸਨਮਾਨ ਸਮਾਰੋਹ ਜਿਹੜਾ ਹੈਗਾ ਉਹਨਾਂ ਕਾਰਜਕਰਤਾਵਾਂ ਵਾਸਤੇ ਜਿਨ੍ਹਾਂ ਨੇ ਸਮਝਾਇਆ ਕਿ ਖੂਨ ਜਿਹੜਾ ਬਲੱਡ ਡੋਨੇਸ਼ਨ ਜਿਹੜੀ ਹੈਗੀ ਹੈ ਉਹ ਕਿਉਂ ਜ਼ਰੂਰੀ ਹੈਗੀ ਹੈ ਕਿ ਨਾਲ ਲੋਕਾਂ ਵਾਸਤੇ ਜ਼ਰੂਰੀ ਹੈਗੀ ਹੈ ਇਹਨਾਂ ਇੱਕ ਮਾਨਸਿਕਤਾ ਹੀ ਨਹੀਂ ਬਣ ਪਦੀ ਹੈਗੀ ਕਿ ਅਸੀਂ ਬਲੱਡ ਦਾਨ ਕਰੀਏ ਲੇਕਿਨ ਅੱਜ ਉਹਨਾਂ ਯੂਥ ਨੂੰ ਸਨਮਾਨਿਤ ਇਸ ਕਰਕੇ ਕੀਤਾ ਗਿਆ ਹੈ ਉਹਨਾਂ ਨੇ ਸ਼ਹਿਰ ਦੇ ਵਿੱਚ ਇੱਕ ਮਹਿੰਮ ਬਣਾਈ ਕਿ ਬਲੱਡ ਡੋਨੇਸ਼ਨ ਕਿਉਂ ਔਰ ਉਹਨਾਂ ਨੇ ਕਰਵਾਇਆ ਅੱਜ ਉਹਨਾਂ ਕਾਰਜਕਰਤਾ ਦਾ ਸਨਮਾਨ ਕੀਤਾ ਗਿਆ ਸਾਡੇ ਭਰਾ ਰਕੇਸ਼ ਮੋਦਗਿਲ ਜੀ ਸਾਡੇ ਵੱਡੇ ਭਾਈ ਹੈ ਨਾ ਇਹਨਾਂ ਦੀ ਸੋਚ ਸੀਗੀ ਕਿ ਉਹਨਾਂ ਬੱਚਿਆਂ ਦਾ ਸਨਮਾਨ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇਹ ਬਲੱਡ ਕਿਤੇ ਖੁਦਾ ਦਾ ਖਾਸਮ ਹੈ ਕਿ ਜਿਹਨੇ ਬਲੱਡ ਦਿੱਤਾ ਉਹਨੇ ਆਪਣੀ ਲੋੜ ਨਹੀਂ ਪਈ ਜਿਨੇ ਬਲੱਡ ਦਿੰਦੇ ਹੈ ਉਹਨਾਂ ਕਿਸੇ ਨਾ ਕਿਸੇ ਦੀ ਜਾਨ ਜਿਹੜੀ ਹੈਗੀ ਉਹ ਬਚਾਈ ਹੈਗੀ ਨੇ ਜੀ ਇਹ ਮੁਹੀਮ ਬਣੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸਾ ਇੱਕ ਸਾਲ ਦਾ ਪ੍ਰੋਜੈਕਟ ਨਾ ਕਰਕੇ ਸਾਲ ਦੇ ਵਿੱਚ ਮਿਨੀਮਮ 2 ਦਾ ਵਿਚਾਰ ਜਿਹੜਾ ਹੈਗਾ ਰਕੇਸ਼ ਮੋਦਕੀ ਦੀ ਅਸੋਸੀਏਸ਼ਨ ਜਿਹੜੀ ਦੀ ਸੋਚੀ ਕਿ ਇਸ ਨੂੰ ਸਾਲ ਦੇ ਵਿੱਚ ਦੋ ਵਾਰ ਹੀ ਜਿਹੜਾ ਹੈਗਾ ਉਹ ਬਣਾਇਆ ਜਾਵੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਜਿਹੜੇ ਐਸੇ ਕਾਰਜਕ੍ਰਮ ਜਿਹੜੇ ਹੈਗੇ ਜੀ ਖੂਨਦਾਨ ਹੈ ਨਾ ਇਹਦੇ ਨਾਲ ਕਿੰਨੀਆਂ ਜ਼ਿੰਦਗੀਆਂ ਬਚਦੀਆਂ ਹਰ ਬੰਦਾ ਅਵੇਅਰ ਹੈ